ਤੁਰਦੀ ਨਹੀਂ।
ਹਾਂਜੀ ਮਹਾਰਾਜ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਮਾ ਕੋਟ ਮਾਸੜ ਅੱਜ ਬਾਹਰ ਤੇ ਆਇਆ ਭਲਾ ਤਾਂ ਕਿਤੇ।
ਯਾਰ ਬਾਹਰ ਤੇ ਕਿੱਥੇ, ਅੱਜ ਤਾਂ ਬਹੁਤ ਵਰਦੀਆਂ ਪਾਈਆਂ ਮੈਂ ਜ਼ਿਆਦਾ ਮੀਡੀਆ ਪਿਆ, ਤੜਕੇ ਨਿਕਲਿਆ ਵਾ।
ਹਾਂ। ਅੱਛਾ।
ਅੱਜ ਲੈਂਟਰ ਪੈਣਾ ਤਾਂ ਰਿਸ਼ਤੇਦਾਰੀ ਉੱਥੇ ਉੱਥੇ ਗਿਆ ਵਾ, ਸਾਰਾ ਕੁਝ ਆ ਕਰਾਇਆ ਵਾ, ਸਰੀਆ ਸੁਰੀਆ ਬਣਾਇਆ ਗਏ ਲੈ।
ਹੂੰ। ਹਾਂ।
ਲੈਂਟਰ ਪਵਾ ਤਾ ਢਾਈ ਵੱਧ ਨੂੰ।
ਅੱਛਾ।
ਹੁਣ ਉੱਥੇ ਦੀ ਆਇਆ।
ਹਾਂ।
ਤੈਨੂੰ ਪਤਾ ਠੰਡ ਅੱਜ ਕਹੀ ਜੀ ਕੱਢੀ।
ਪੈ ਗਿਆ ਲੈਂਟਰ।
ਹਾਂ, ਕਹੀ ਠੰਡ ਦੀ ਅੱਜ
ਹੂੰ, ਆਜਾ ਕੋਰਾ ਪਿਆ ਪਤਾ ਚਿੱਟਾ।
ਲੈਬ ਹੋਇਆ ਵਾ, ਤੁਸੀਂ ਦੇਖਦੇ ਹੀ ਨਹੀਂ ਹੈਗੇ, ਤੁਹਾਨੂੰ ਕਿਹੜਾ ਪਤਾ।
ਮਾਹੜ ਨਹੀਂ, ਅੱਜ ਬਿਜੀ ਤਾਂ ਮੈਂ ਥੋੜਾ ਜਿਹਾ।
ਮੈਂ ਪਤਾ ਕਿਹੜਾ ਮੈਂ ਤਾਂ ਦਿਖਾਤਾ, ਮੈਨੂੰ ਬਾਈ ਦੇ ਕਮੈਂਟ ਆਉਂਦੇ ਆ, ਕਹਿੰਦਾ ਮਸਾਂ ਜੀ ਲੈਬ ਹੋਈ, ਕਹਿੰਦਾ ਜਿਹਨੂੰ ਲੈਂਟਰ ਪਾਉਣਾ ਵੀ।
ਬਾਕੀ ਬਾਈ ਕੱਲ ਹੋ ਜੀਏ ਫਿਰ। ਅੱਛਾ ਤੈਂ ਆਉਣਾ ਉਹ ਲਿਆ ਤੂੰ।
ਮੈਂ ਤਾਂ ਹੋ ਲਿਆ, ਮੈਂ ਜਾਂ ਕੋਠੇ 'ਤੇ ਦੇਖਿਆ ਉੱਥੇ ਫਾਈਵ ਚੱਲੇ, ਮੈਂ ਕਿਹਾ ਰੇਂਜ ਤਾਂ ਹੈਗੀ ਆ, ਪਹਿਲਾਂ ਕਿ ਰੇਂਜ ਨਹੀਂ ਥੱਲੇ ਹੁੰਦੀ, ਫਿਰ ਅਸੀਂ ਪਾਤਾ ਕਿ ਜਦੇ ਫਾਈਵ ਜੀ ਵਾਲਾ ਸੋਹਣਾ ਵੀਹ ਮਿੰਟ ਚੱਲਿਆ, ਬਹੁਤ ਵਧੀਆ ਬਾਈ।
ਹਾਂ ਹਾਂ ਹਾਂ, ਫਾਈਵ ਜੀ ਵਾਲਾ। ਅੱਛਾ। ਲੋ ਬਾਈ, ਜੱਗਾ ਆ ਗਿਆ। ਇਹ ਮੁੰਨਾ ਤਾਂ ਉਨੇ ਵਾਲੀ ਆ ਮਾਸੜ, ਸੌ ਵਾਲੀ ਉਹ ਇਹ ਤਾਂ।
ਹੈਂ, ਸੌ ਵਾਲੀ ਉਹ ਮੋਰਿੰਡੇ ਦੀ ਹੋ ਵੀਰੇ।
ਅੱਛਾ ਬਈ, ਇਹ ਤਾਂ ਐ ਬਿਠਾਲ ਕੇ ਲਿਆ ਵੱਜਣਾ ਤਾਰਨੇ ਹੁੰਦੇ ਰਾਹ 'ਚ।
ਹਾਂ, ਰਾਹ ਦੀ ਤਾਰ ਮੈਂ ਇੱਧਰ ਮੁੜਨਾ ਹੈ।
ਇੱਧਰ ਨੂੰ ਆ ਜਾ ਫਿਰ।
ਇੰਡੀਕੇਟਰ ਦਿੱਤੇ ਵੇ ਤੈਨੂੰ, ਲਾਏ ਵੇ ਕੰਪਨੀ ਨੇ, ਇਹਨੂੰ ਚਲਾ ਮਾੜਾ ਮੋਟਾ।
ਲੋ ਬਾਈ,
ਬਾਈ ਫਰਕ ਹੈਗਾ ਟਰੈਕਟਰ।
Bye bye. ਲੜਾਈ ਦੇਖ ਲਾ।
ਆ ਜੇ ਕਹਿੰਦੇ ਬੱਚੇ ਉਹ ਬੱਚੇ ਨਾ ਚੋਖ ਹੋ ਜਿਓ ਉਧਰ ਜੋ ਰਾਸਤੇ 'ਚ ਇਹ ਕਹਿਣ ਲੱਗੇ ਵੇ ਆ।
ਆਇਆ ਮਾੜਾ ਉੱਥੇ ਨੂੰ।
ਸਵੇਰੇ ਮੈਂ ਗਿਆ, ਮੈਂ ਤਾਂ ਤੇਲ ਲੈ ਕੇ ਆਉਣਾ ਕਾਲਾ, ਧੂਣੀ ਲਾ ਕੇ ਸੇਕਣ ਲੱਗੇ ਵੇ ਭਈਏ ਸਾਰੇ ਹੀ।
ਹੂੰ ਹੂੰ ਕਾਲੇ ਤੇਲ ਨਾਲ
ਭਈਏ ਕਹਿੰਦੇ ਹੱਥਾਂ ਹੀ ਪੈਂਦਾ ਗੰਨੇ ਨੂੰ, ਠੰਡਾ ਹੀ ਬਹੁਤ ਹੋਇਆ ਵਾ,
ਕਹਿੰਦੇ ਕਰੀ ਮੈਂ ਮੜਾ ਜਾ ਕਾਪੀ ਰੇਟ ਆ ਜਾਣਾ।
ਠੰਡੇ ਬਹੁਤ ਆ ਕਹਿੰਦਾ।
ਬਿੰਦਰ ਲੱਗਿਆ ਵਾ ਬਾਈ। ਮਿਲੋ ਜੀ ਪਹਿਲਾਂ ਇੱਧਰ ਹੀ।
ਸਤਿ ਸ੍ਰੀ ਅਕਾਲ ਜੀ।
ਡਿਸੀ ਕਿੱਦਾਂ? ਬਿੰਦਰ ਲੱਗਿਆ ਵਾ ਬਾਈ ਦੇਖਣ ਉਹ
ਹਾਂ, ਜੋ ਮੁਕਾਬਲਾ ਚੱਲਦਾ ਲਾਈਵ ਖੇੜੀ ਪਰਖਾਲੀ।
ਲਾਈਮ ਖੇੜੀ ਪਖਾਲੀ
ਬਾਈ ਇੱਕ ਦਿਨ ਇਹਦੇ ਸਹੁਰਿਆਂ ਦਾ ਮੁਕਾਬਲਾ ਤਾਂ ਟਰੈਕਟਰਾਂ ਦਾ, ਬਸ ਇਹੀ ਜੀ ਸਹੁਰਿਆਂ ਦੀ ਆਦਤ ਪਾ ਲਈ ਨਾ।
ਟਰੈਕਟਰ। ਇਹਦੇ ਸਹੁਰੇ ਨੇ ਟਰੈਕਟਰ ਨੇ ਧੂੜ ਕੱਢੀ। ਹਾਂ, ਇਹਨੇ ਸਾਨੂੰ ਵੀ ਪਾਤੀ।
ਹਾਂ, ਹੁਣ ਮੈਂ ਹੋਰ ਕਾਹਨੂੰ ਬੋਲਣਾ ਵੀ ਸਹੁਰਿਆਂ ਦੀ ਆਦਤ ਜ਼ਿਆਦਾ ਪਏ।
ਨਹੀਂ ਨਹੀਂ,
ਹਾਂ
ਹੁਣ ਨਹੀਂ ਛੱਡਦਾ, ਹੁਣ ਇਹਦੇ ਪਰ ਦੇਖਣ ਲੱਗ ਗਿਆ।
ਵਧੀਆ ਲੱਗਦਾ ਯਾਰ ਦੇਖਣਾ,
ਉਹ ਵਧੀਆ ਤਾਂ ਲੱਗਣਾ ਕੰਮੇ ਸਹੁਰਿਆਂ ਦੇ ਸ਼ੁਰੂ ਹੋਇਆ ਨਹੀਂ, ਮੈਂ ਉੱਥੇ ਰੱਖੋਗੇ
ਵਧੀਆ ਲਾਈਵ ਚੱਲਦਾ ਯਾਰ। ਜਦ ਮੈਂ ਪਹਿਲਾਂ ਹੋਰ ਪਾਸੇ ਦੇਖਿਆ, ਜਦ ਆਹ ਲਾਈਵ ਹੋ ਗਿਆ,
ਹਾਂ
ਹੋਰ ਪਾਸੇ ਕਦੇ ਨੀ ਦੇਖੇ ਬਾਈ, ਝੂਠ ਬੋਲਦਾ।
ਵਿਹਲੇ ਬੈਠੇ ਲਾਈਵ ਦੇਖ ਲਈ ਯਾਰ।
ਹਾਂ ਨਾ ਆਪ ਗਏ ਤਾਂ ਆਪਾਂ ਬਿੰਦਰ ਪਹਿਲੀ ਵਾਰ ਦੇਖਣ।
ਨਾ ਉਦੋਂ ਮੈਂ ਸੁਣਿਆ ਦੇਖਿਆ, ਪਰ ਦੇਖਿਆ ਵੀ ਦੇਖਿਆ ਵਾ।
ਹਾਂ ਮੈਨੂੰ ਪਤਾ,
ਹੈਂ, ਮੈਂ ਪਹਿਲੀ ਵਾਰ ਦੇਖਿਆ ਬਾਈ ਤੇਰੇ ਸਹੁਰੇ।
ਉਹ ਤਾਂ ਪਹਿਲਾਂ
ਹਾਂ ਇਹਨੇ ਵੀ ਪਹਿਲੀ ਵਾਰੀ ਦੇਖੇ ਆ।
ਹੈਂ?
ਉਹਦੇ ਪਹਿਲਾਂ ਤਾਂ ਉੱਥੇ ਵੀ ਹੋ ਲਿਆ,
ਉਹ ਹੁੰਦੇ ਤਾਂ ਜਗ੍ਹਾ ਜਗ੍ਹਾ ਹੁੰਦੇ ਆ।
ਉਹ ਵੀ ਦੇਖਦਾ ਤਾਂ ਮੈਂ ਲਾਈਵ ਉਦੋਂ।
ਹਾਂ ਨਹੀਂ ਨਹੀਂ
ਅੱਛਾ, ਨਾ ਲਾਈਵ ਨਹੀਂ ਕਹਿੰਦਾ ਮੈਂ, ਜਿਹੜੀ ਅੱਖਾਂ ਨਾਲ ਦੇਖਿਆ ਜਾ ਕੇ ਫੇਰ।
ਹਾਂ, ਉਹ ਤਾਂ ਪਹਿਲੀ ਵਾਰ ਦੇਖਿਆ
ਇੱਥੇ ਆ ਨਾ,
ਹਾਂ, ਇੱਥੇ ਆ ਨਾ। ਨਾ ਹੁਣ ਕਾ ਜਾਣਾ ਫਸਲਾਣੇ ਨੂੰ?
ਪਰਸੋਂ ਨੂੰ।
ਪਰਸੋਂ ਦੀ ਫਲੈਟ।
ਹੂੰ
ਅੱਛਾ, ਦੇਖਦੇ ਆ ਮਾਸੜ, ਜਾ ਕੇ ਆਉਣੇ ਇਹਨਾਂ ਨਾਲ, ਮਾਰ ਕੇ ਆਉਣੇ ਗੇੜਾ।
ਕੱਲ੍ਹ ਨੂੰ ਕਰਕੇ
ਜੇ ਜਾਊਗਾ ਤਾਂ ਜਾਊਂਗਾ, ਤੂੰ ਆਪਣੇ ਪਿੱਛੇ ਬੈਠੂਗਾ ਭਈਆ ਮਗਰ, ਭਈਆ ਮਗਰ ਪਿੱਛੇ ਬੈਠੂ ਟਰਾਲੀ ਦੇ।
ਮੈਂ ਚਲੇ ਜਾਣਾ ਹੈ। ਨਹੀਂ ਨਹੀਂ, ਇਹਦਾ ਕਹਿੰਦਾ ਇਹਦਾ ਕਹਿੰਦਾ ਸਟੀਅਰਿੰਗ ਕੋ ਬਹਿ ਜਾ।
ਨਹੀਂ ਚੱਲੇ ਕਹਿੰਦਾ ਮੈਂ ਤਾਂ ਕਹਿੰਦਾ ਚੱਲੇ
ਕਹਿੰਦਾ ਬੋਲਦਾ ਰਹੇ ਨੇ
ਹੈ ਬੋਲਣਾ ਕਿ ਯਾਰ ਕੰਟੈਕਟ ਹੋਇਆ ਪਹਿਲਾਂ, ਪਹਿਲਾਂ ਕੰਟੈਕਟ ਹੁੰਦੇ ਸਾਡੇ।
ਕਹਿੰਦਾ ਕੋਈ ਵੀ ਗੱਲ ਸਾਡੀ ਲਾਣਾ ਇਹਨੇ।
ਅੱਜ ਕੋਈ ਹੋਰ ਡਿਜ਼ਾਈਨ ਦਾ ਪਿਆ ਲੱਗਦਾ ਮੈਨੂੰ ਤਾਂ।
ਨਹੀਂ
ਨਹੀਂ ਨਹੀਂ, ਉਹਦਾ ਸੀਰਾ ਲੱਗਿਆ ਹੋਇਆ ਉਦਣ ਵਾਲਾ, ਮਿਲ ਵਾਲਾ।
ਹੈ ਅੱਛਾ
ਬੁੱਲ ਫਟ ਗਏ ਯਾਰ,
ਹੂੰ
ਹੈ
ਬੁੱਲ ਵੀ ਫਟੇ ਹੋਏ ਆ।
ਅੱਛਾ, ਨਹੀਂ
ਮੈਨੂੰ ਬੁੱਲ ਵਿਹਲੇ ਕਰੇ ਲੱਗਦੇ ਆ।
ਉਹਦਾ ਪਰ ਪਰਸੋਂ ਉੱਠਦੇ ਯਾਰ
ਨਹੀਂ, ਉਹ ਇਹ ਹੋ ਗਿਆ
ਅੱਛਾ
ਉਹਦਾ ਉਦੋਂ ਵੀਰ ਲੜਾਈ ਵੀ ਦੀ
ਨਾਲੇ ਤਾਂ ਮੈਂ ਮੈਂ ਤਾਂ ਨਾਲੇ ਹੁੰਨਾ ਇਹਦੇ ਇਹੋ ਜਿਹੇ ਕੰਮ ਨੂੰ।
ਠੀਕ ਹੈ ਠੀਕ ਹੈ।
ਹੂੰ
ਠੰਡਾ ਹੁਣ ਤੇਰੇ ਸਾਹਮਣੇ ਸੂਰਜ ਛਿਪ ਲੈਣਾ, ਹੁਣ ਮੋਟਰਸਾਈਕਲ ਦਾ ਹੁਣ ਤੇ ਕੰਮ ਬੰਦ ਹੈ।
ਸਵੇਰੋਂ ਕੋਰਾ ਤਾਂ ਬਾਈ, ਬੱਲੇ ਮੈਂ
ਪੂਰਾ ਬਹੁਤ ਜ਼ੋਰ।
ਬਹੁਤ ਬੁਰਾ, ਹੁਣ ਤਾਂ ਕੱਪੜੇ ਪਾ ਕੇ ਨਿਕਲੂਗਾ ਮੋਟਰਸਾਈਕਲ ਪਰ।
ਹਾਂ। ਹੁਣ ਆ ਤੇਰੇ ਗਾਣੇ ਇਹ ਵੀ ਹਲਕੀ ਹੋ ਪੈ ਗਈ ਧੁੱਪ, ਕੁਛ ਨਹੀਂ ਕਰਦੀ ਹੈ।
ਹਾਂ
ਹਾਲਾਂਕਿ ਧੁੱਪ 'ਚ ਹੁਣ ਜਾਨ ਹੈ ਹੀ ਨਹੀਂ ਇੰਨਾ ਐ ਵੀ ਨਿਕਲਦੀ ਹੈਗੀ ਆ।
ਹਾਂ ਹੂੰ ਬਾਹੀ ਆ ਵੀ ਨਿਕਲ ਜਾਂਦੀ ਆ ਹਨਾ।
ਹਾਂ ਵੀ ਨਿਕਲ ਜਾਂਦੀ ਆ।
ਹੂੰ ਅੱਛਾ ਬਿੰਦਰ ਉੱਥੇ ਤਾਂ ਨਹੀਂ ਹੈ
ਮੈਂ ਵੀ ਹੁਣੇ ਪਹੁੰਚਿਆ,
ਲੈਂਟਰ ਪੈ ਜਾਂਦਾ।
ਲੈਂਟਰ ਪਾਇਆ ਦਾ ਨਵੇੜਿਆ ਕੰਮ, ਜਿਹੜਾ ਜ਼ੋਰ ਵਾਲਾ ਕੰਮ ਤਾਂ ਜੋ ਮਿਲ ਗਿਆ।
ਲੈਂਟਰ ਪਾਇਆ ਜਾਂਦਾ ਅੱਜ ਉੱਥੇ। ਹਾਂ
ਸਰੀਆ ਸੁਰੀਆ ਜਾ ਕੇ ਬਣਾਇਆ, ਸਰੀਏ ਵਾਲੇ ਹਲੇ ਸਰੀਆ ਵੱਢਦੇ ਤੇ
ਹੂੰ
ਅੱਛਾ ਅੱਛਾ
ਲੈਂਟਰ ਪਾਉਣ ਵਾਲੇ ਆ ਵੀ ਗਏ। ਉਹ ਕਹਿੰਦੇ ਯਾਰ ਉੱਪਰ ਸਰੀਆ ਦਾ ਸੂਰੀਆ ਉਹ ਵੀ ਵੀੜਿਆ ਹੈਗਾ।
ਹੂੰ
ਉਹ ਚੱਲ ਉਹ ਵੱਢੀ ਕੇ ਚੱਕ ਚੱਕ ਉਹਨਾਂ ਨੇ ਢੋਇਆ ਉੱਪਰ, ਉਹ ਬੰਨਾ ਫਟਾਫਟ ਬੰਨਣ ਲੱਗ ਗਏ।
ਅੱਛਾ।
ਮੈਂ ਜਦ ਦੇਖਾਂ ਮੈਂ ਹੁਣ ਬੰਦੇ ਦੇ ਪੰਜ ਜਣੇ ਲੈਂਟਰ ਪਾਉਣੇ ਵਾਲੇ ਤੇ ਦੋ ਉਹ ਤੇ ਸੱਤ ਹੋ ਗਏ, ਅੱਠਵਾਂ ਮਿਸਤਰੀ ਦੇ, ਦੋ ਉਹਦੇ ਗੈਲ ਤੇ ਦਸ ਜਣੇ ਹੋ ਗਏ।
ਹੂੰ ਹੂੰ ਹੂੰ
ਮੈਂ ਇਹਨਾਂ ਨੇ ਸਰੀਆ ਬੰਨਣ ਨੂੰ ਟਾਈਮ ਲਾਉਣਾ, ਟਾਈਮ ਮਰਨਾ ਮਖੌਲ ਹੁਣ ਇੱਕ ਦੁਕਾਨਾਂ ਦਾ ਨਹੀਂ ਪਤਾ ਲੱਗਦਾ ਮਰਨ ਦੇ।
ਹਾਂ ਹਾਂ
ਚੱਲ ਮੈਨੂੰ ਦਸ ਕੁ ਮਿੰਟ ਦੁਕਾਨ ਟੋਲਦੇ ਨੂੰ ਲੰਘ ਗਏ, ਦਸ ਕੁ ਮਿੰਟ ਦੁਕਾਨ ਵਾਲੇ ਲਾ ਤੇ ਪੈਪ ਲੈ ਕੇ ਆਏ ਬਿਜਲੀ ਦੇ, ਅੱਠ ਪੈਪ ਲੈ ਕੇ ਆਏ, ਦੋ ਪੱਖੇ ਵਾਲੇ ਲੈ ਕੇ ਆਏ, ਦੋ ਕੁ ਡੱਬੀਆਂ ਲਿਆਏ।
ਹੂੰ
ਮੈਂ ਮੇਰੇ ਆਉਂਦੇ ਨੂੰ ਇਹਨਾਂ ਨੇ ਬੰਨਤਾ ਆ ਕੇ ਮੈਂ ਪੈਪ ਪਾਏ ਹੀ ਆ, ਜਿਹਦੇ ਪੈਪ ਬਾਹਰ ਹੈਂਡਲ ਬਾਹਰ ਜਿਹਦੇ ਚਲਾਉਣਾ
ਅੱਛਾ। ਨਾ ਜੱਗਾ ਅਠਾਰਾਂ ਫੁੱਟੇ ਪਰ ਸੌ ਕੁਇੰਟਲ ਲੱਦੀ ਫਿਰਦਾ, ਦੂਏ ਪਰ ਡੇਢ ਸੌ ਲੱਦੂ।
ਕਿਹੜੇ ਪਰ ਵਿਹਲਾ ਹੋਇਆ ਉਹਨੇ ਨਾ
ਮੈਨੂੰ ਵਿਹਲਾ ਹੋ ਜਾਣਾ ਇਹਨੇ।
ਅੱਛਾ, ਇਹ
ਹੂੰ
ਕੱਲ
ਤਾਂ ਐ ਕਿ ਭਈ ਐ ਬਿਠਾ ਵੀ ਟਾਲ ਪਤਾ ਨਹੀਂ ਆਉਂਦਾ।
ਇਹ ਭਈਏ ਭਈਏ ਕਹਿੰਦੇ ਵੀ ਸਾਡੇ ਕੋਲ ਪਰਚੀਆਂ ਚਾਰ ਪੰਜ ਮੂਹਰੇ ਆ।
ਅੱਛਾ।
ਕਹਿੰਦੇ ਇਹ ਤਾਂ ਹਟੇ ਨਹੀਂ ਹੈਗਾ, ਹਟੇ ਕਹੇ ਜਦ ਮਾੜਾ ਮੋਟਾ ਲਾਲਚ ਦਿੱਤਾ ਹੁਣ ਤਾਂ ਹੀ ਭਈਏ ਵੀ ਆਇਆ, ਨਹੀਂ ਖੱਡੇ ਕਿੱਥੇ ਆਉਂਦੇ ਆ।
ਆਹੋ ਹਾਂ, ਦੂਈ ਬਾਲਟੀ ਨੇ ਕੱਲ੍ਹ ਨੂੰ ਆਉਣਾ ਇਹਦੇ।
ਹਾਂ ਕਹਿੰਦਾ ਸਰਦਾਰ ਕਹਿੰਦਾ ਜਿਹਦੇ ਬੈਠੇ ਹੋ ਵੀ ਮੇਰੀ ਘੜੋ ਪਹਿਲਾਂ, ਕਹਿੰਦਾ ਸੀਗਾ ਘਟਦੇ ਆ।
ਹਾਂ ਹਾਂ,
ਕਹਿੰਦਾ ਜੀ ਆਹੀ ਪਰਚੀ ਕਰਨੀ ਹੁਣ ਦੂਰ ਕੱਲ ਨੂੰ ਆਉਂਗੇ ਬੰਦੇ ਡੇਢ ਸੌ ਵਾਲੇ।
ਉਹ ਦੂਏ ਆ ਹੋਰ,
ਹਾਂ ਇਹ
ਕਿੱਥੇ ਲੈ?
ਇਹ ਪਤਾ ਨਹੀਂ ਕਿੱਥੇ ਆ
ਇਹ ਇੱਥੇ ਦੇ ਮੜਾ ਇੱਥੇ ਦੇ ਆ ਮੌਜਲੀ ਵਰਦੇ, ਪਤਾ ਨਹੀਂ
ਗੜੀ ਦੇ। ਹਾਂ, ਮੈਨੂੰ ਲੱਗਦਾ ਜੋਗੀ ਦੇ ਘਰ ਦੇ ਹੁੰਦੇ ਤੇ ਇਹ।
ਪਤਾ ਨਹੀਂ ਜੋਗੀ ਨਾਲ ਉੱਧਰਲੇ ਏਰੀਏ 'ਚ ਆ ਉਹ ਗੜੀ ਗੁੜੀ ਕਿੰਨੀ ਹੋਈ ਹੈ
ਹਾਂ, ਉਧਰ ਦੇ ਹੀ ਆ ਇਹ।
ਵੀ।
ਲੇਬਰਾਂ ਦੀ ਬਹੁਤ ਸ਼ਾਰਟ ਆ, ਕੱਲ ਤਿੰਨ ਸੌ ਪਰਚੀ ਹੋਰ ਕੱਢਤੀ, ਸਾਢੇ ਸੋਲਾਂ ਸੌ ਕਰਤੀ।
ਉਹ ਸ਼ਾਰਟ ਤਾਂ ਹੈਗੀ ਆ ਲੇਬਰ, ਹੁਣ ਆਪਣੇ ਤਾਂ ਸ਼ਾਰਟ ਨਹੀਂ ਮੈਨੂੰ ਲੱਗਦੀ ਯਾਰ ਇੰਨੀ ਕਿੰਨੀ ਕੁ ਸ਼ਾਰਟ ਆਉਣ ਤੁਹਾਡੇ ਚਾਰ ਪੰਜ ਲੇਬਰ ਲੱਗਿਆ ਹੋਇਆ, ਜੇ ਪਰਚੀ ਹਿਸਾਬ ਦੀ ਆਈ ਜਾਣੀ ਉਨੇ ਹੀ ਆ।
ਕਾਹਦੀ? ਨਹੀਂ, ਪਰਚੀ ਬਹੁਤ ਕੱਢਤੀ ਉਹਨਾਂ ਨੇ।
ਉਹ ਉੱਧਰ ਵੀ ਹੋਰ ਪਾਸੇ ਤੇ ਨਾ ਆਉਂਦੀ, ਹੋਰ ਪਾਸੇ ਸ਼ਾਰਟ ਹੋਣੀ ਹੈ।
ਤਾਂ ਹੁਣ ਕੱਲ ਕੱਲ ਦਾ ਰਿਕਾਰਡ ਦੱਸਦੇ ਤੇ ਉਹ, ਹੁਣ ਤਾਂ ਚੱਲ ਸੋਲਾਂ ਸੌ ਨਿਕਲ ਗਈ ਵੀ ਤੇਰਾਂ ਸੌ ਪਰਚੀ ਕੱਢਤੀ, ਚਾਰ ਸੌ ਪਰਚੀ ਉੱਥੇ ਗਈ ਆ, ਨੌ ਸੌ।
ਪਰ ਹੁਣ ਫੇਰ ਇਹਨਾਂ ਨੂੰ ਦੂਏ ਤਰ੍ਹਾਂ ਲੈਣਾ ਚਾਹੀਦਾ, ਸਣੇ ਟੋਕਾ ਟਾਕਾ ਵਿੱਚ ਜਾਂਦਾ, ਜਿਹੜੇ ਜਾਂਦੇ ਹੋਰ ਪਾਸੇ ਬਾਹਰਲੇ ਮੁਲਕਾਂ ਜਾਂਦੇ ਇਹਨਾਂ ਨੇ ਟੋਕਣਾ ਲਾਵੇ ਮਸ਼ੀਨ ਕੱਢੇ ਕੋਈ ਆ
ਹਾਂ
ਹਾਂ,
ਸੁਪਰ ਸੀਡਰ ਵੀ ਤਾਂ ਕੱਢਦੇ, ਕਣਕ ਬੀਜਣ ਵਾਲੇ ਹੋਰ ਸਮਾਨ ਨਿਕਲਿਆ।
ਆਓ ਆਗਾ ਚੋਂ ਨਾਲੇ ਕਿਆ ਨਿਕਲਣਾ।
ਹਾਂ ਵੀ ਇਹਦਾ ਸਮਾਨ ਵੀ ਕੱਢੇ ਵਿੱਚ ਜਾਵੇ ਸਾਰਾ ਕੁਝ,
ਹੂੰ ਉਹ ਨਹੀਂ ਕੱਢਦੇ।
ਨਾਲੇ ਜ਼ਿਮੀਦਾਰ ਫਾਇਦੇ ਜਾਵੇ, ਉਹਨੂੰ ਲੇਬਰ ਦੇਖਣੀ ਨਾ ਪਵੇ।
ਹੂੰ ਉਹ ਦੂਈ ਆ, ਮੈਂ ਦੇਖੀ ਮਸ਼ੀਨ ਜਿਹੜੀ ਰਿਆੜ ਫਾਰਮ ਕੋਲੋਂ ਸਾਰਾ ਕੁਝ ਚੱਕਦੀ ਆ।
ਹਾਂ ਮੈਂ ਦੇਖਿਆ ਵਿੱਚ ਕੱਢੀ ਜਾਂਦੇ, ਸਾਰਾ ਕੁਝ ਜਾਂਦਾ। ਸਾਡੇ ਤਾਂ ਇੱਧਰ ਹੈ ਕੁਝ ਵੀ ਨਹੀਂ ਹੈਗਾ।
ਹਾਂ, ਕੁਛ ਵੀ ਨਹੀਂ ਹੈ।
ਹਾਂ, ਬਾਈ ਦਾ ਮੈਨੂੰ ਬਾਹਰ ਦੇ ਫੋਨ ਆਇਆ ਤਾਂ ਕਹਿੰਦਾ ਸਾਡੇ ਤਾਂ ਕਣਕ ਹੋਇਆ, ਕਹਿੰਦਾ ਸਾਡੇ ਤਾਂ ਇੱਕ ਬੰਦਾ ਜਾ ਕੇ ਵੱਢ ਕੇ ਸਾਰਾ ਕੁਝ ਲੈ ਆਉਂਦਾ ਕਰਕੇ ਖੇਤ ਵਿੱਚ, ਇੱਕੇ ਜਾਣਾ ਜਾ ਕੇ।
ਅੱਛਾ,
ਹਾਂ, ਉਹ ਮਸ਼ੀਨਾਂ ਹੀ ਇਹ ਚੀਜ਼ਾਂ ਬਣੀਆਂ ਵੇ ਆ।
ਉਹ ਤਾਂ ਮੈਂ ਦੇਖਿਆ ਸੂਆ ਆ ਜਿਹੜਾ ਵੱਢਦਾ ਗੰਨਾ
ਹਾਂ ਵੀ ਕਹਿੰਦਾ ਸਾਡੇ ਤਾਂ ਇੱਧਰ ਹੁਣ ਮਿਲ ਨਹੀਂ ਚੱਲਦਾ ਹੈਗਾ ਤੇਰੇ ਸਾਹਮਣੇ ਮਿਲ ਕਿਆ ਰੁਪਈਆ ਨਹੀਂ ਕਰੀ ਉਹਨਾਂ, ਇੰਨਾ ਕਿੰਨਾ ਕੁ ਕਰਨਾ।
ਮੇਲੇ ਸਲਾਣੇ ਨੂੰ ਉਹ ਭੱਜਦੇ ਜਿਹਨੇ ਕਣਕ ਬੀਜਣੀ ਆ।
ਹਾਂ, ਮੈਂ ਹੁਣ ਕਣਕਾਂ ਵੀ ਟਾਈਮ ਹੈ, ਅਗਲਾ ਕਹਿੰਦਾ ਵੀ ਟਾਈਮ ਹੈ, ਵਿਹਲਾ ਹੋ ਜਾਵੇ ਤਾਂ ਕਿ ਪੈਸੇ ਹੀ ਆ, ਪੈਸੇ ਉਨੇ ਹੀ ਮਿਲਣੇ, ਮਾੜਾ ਮੋਟਾ ਅਟਕ ਕੇ ਆ ਜਾਊਗੇ।
ਟਾਈਮ ਆ। ਹਾਂ ਬਿਲਕੁਲ।
ਹੁਣ ਅੱਧੇ ਤਾਂ ਗਏ, ਅੱਧੇ ਨਾਲੋਂ ਵੱਧ ਸੱਠ ਰੁਪਏ ਕੱਟਦੇ ਉਹ, ਬਾਕੀ ਦੇ ਦੇਣੇ ਨੇ ਸੱਠ ਰੁਪਏ ਫੇਰ ਆ ਜਾਊਗੇ।
ਹਾਂ ਹਾਂ, ਬਾਕੀ ਦੇ ਦੇਣੇ। ਹੂੰ,
ਵਿਹਲਾ ਵੀ ਹੁੰਦਾ, ਪਰਚੀਆਂ ਵੀ ਇੱਕ ਇੱਥੇ ਇੱਕ ਜਾਣੀ, ਉੱਥੇ ਦੋ ਚਲੀ ਜਾਂਦੇ ਇਕੱਠੇ।
ਬਿਲਕੁਲ। ਹੋਰ ਉਦੋਂ ਇੱਕ ਸੌ ਸੱਤਰ ਕਰਿਆ ਬਿੰਦਰ, ਕਿੱਥੇ ਇਹਦੇ ਦੋ ਚ ਜਾਣਾ ਤਾਂ।
ਹਾਂ, ਫੇਰ ਗੰਨਾ ਹੀ ਤੇ ਇੰਨਾ ਤਾਂ ਉਰੇ ਜੇ ਵੱਧ ਹੁੰਦੇ ਨੇ ਦੋ ਸੌ ਦੇ ਉੱਪਰ ਪਾ ਕੇ ਜਾਣਾ ਤਾਂ ਦੋ ਪਰਚੇ ਜਿੰਨਾ ਪਾ ਕੇ ਜਾਣਾ ਤਾਂ।
ਹੂੰ, ਹਾਂ, ਜੈਲੇ ਦਾ ਹੋ ਗਿਆ ਇੱਕ ਸੌ ਪਤਾ ਨੀ ਕਿੰਨਾ ਕਹਿੰਦਾ, ਇੱਕ ਸੌ ਚੁਰਾਸੀ, ਇੱਕ ਸੌ ਚੁਰਾਸੀ ਹੋਇਆ ਉਹਦਾ।
ਹਾਂ, ਜੇ ਜੱਗੇ ਜੱਗੇ ਨੇ ਜੱਗੇ ਨੇ ਸਲਾਣੇ ਲੈ ਜਾਣਾ ਹੋਇਆ, ਮੈਂ ਤੈਨੂੰ ਦਿਖਾ ਦੂੰਗਾ, ਦੋ ਸੌ ਦੇ ਥੱਲੇ ਚੱਲੀ ਜਾਵੇ, ਦੋ ਸੌ ਦੇ ਉੱਪਰ ਹੀ ਲੈ ਕੇ ਜਾਊ।
ਹਾਂ,
ਕੱਲ੍ਹ ਪਾ ਦਾਂਗੇ, ਕੱਲ੍ਹ ਪਾ ਦਾਂਗੇ,
ਹੈਂ, ਮੈਨੂੰ ਪਤਾ ਕੱਲ ਨੂੰ ਕਿਹੜਾ ਪੈਣਾ, ਕੱਲ ਨੂੰ ਕਿੱਲੇ ਨੂੰ ਵਾਟਾ ਲੱਗਿਆ ਹੋਇਆ, ਕੱਲ ਨੂੰ ਪੈਣਾ।
ਕੱਲ ਨੂੰ ਕਿੰਨਾ ਪਾਉਣਾ?
ਕੱਲ੍ਹ ਪਾਉਂਗਾ ਦੋ ਸੌ ਦਾ ਗੇੜਾ।
ਅੱਛਾ, ਤੇਰੇ ਨਾਲ ਹੀ ਜਾਣਾ ਕੰਡੇ ਤੱਕ ਹੈ ਮਾਸੜ।
ਹੂੰ
ਹਾਂ, ਕੰਡੇ ਤੱਕ ਲੈ ਜੀ, ਜਿੱਥੇ ਤੱਕ ਮਰਜ਼ੀ ਲੈ ਜਾ।
ਦੋ ਸੌ ਚਾਹੀਦਾ ਬਿੰਦਰ, ਜਾਂ ਇੰਨੀ ਦੂਰ ਜਾਣਾ।
ਉਹ ਤਾਂ ਜਦੇ ਪਤਾ ਲੱਗਣਾ ਵੀ ਆਹ ਸਟੇਟਸ ਲੱਗ ਗਿਆ ਦਸ ਤੇ ਦਸ ਵਜੇ ਦਾ ਵੀ ਉਧਰ ਕੀ ਸਲਾਣੇ।
ਇਹ ਲਾ ਦਿੰਦਾ ਜਦੇ ਡਰਨ
ਹਾਂ, ਤੇਰੇ ਵਰਗਾ ਰਜਾਈ 'ਚ
ਲਿਆਂਦਾ ਗੰਨਾ ਵੱਟ ਕੇ ਅੱਜ,
ਹੈ।
ਪਿਆ ਰਹਿ ਜਾਣਾ ਡਿੱਕੀ ਜਾਈ।
ਲਿਆਂਦਾ ਗੰਨਾ ਵੱਟ ਕੇ।
ਕਿੱਥੇ ਆ? ਲਿਆ ਤਾਂ ਸਹੀ
ਐਵੇਂ ਯਾਰ
ਇਹ ਨਹੀਂ ਦੱਸਣਾ ਇਹਨਾਂ ਨੇ ਹੈ,
ਗੰਨਾ ਲਿਆ ਪੱਟ ਕੇ, ਢਾਈ ਕਿੱਲੋ ਦਾ ਹੋਇਆ ਕਹਿੰਦਾ।
ਉਹ ਗੰਨਾ ਇੱਕੇ ਦਿਖਾਈ ਜਾਂਦਾ ਹੈ। ਹਾਂ, ਹੈਂ,
ਤੈਨੂੰ ਦਿਖਾਤਾ ਪਹਿਲਾਂ। ਆ ਲਓ ਬਾਈ, ਬਾਜੀ ਬਹੁਤ ਨਿੱਘਾ ਨਾ।
ਲੈ ਆ ਗੰਨਾ ਲਿਆਇਆ ਆਪਣੇ ਕੋਲ,
ਕਿੰਨੇ ਕੁਆਂਟਲ ਕਹਿੰਦਾ ਕਿੱਲੋ ਦਾ ਇਹ?
ਢਾਈ ਕਿੱਲੋ ਹੋਇਆ।
ਤੇ ਕਿੰਨੇ ਪਿਆ ਇੱਕ ਭਰੀ ਚ?
ਦੇਖਦਾ ਹੁਣ, ਦੇਖ ਲੈ, ਪਤਾ ਨਹੀਂ ਆਹੀ ਤੇਰੇ ਸਾਹਮਣੇ ਹੀ ਪੂਰਾ ਗੰਨਾ ਲਿਆਂਦਾ ਵੱਢ ਕੇ।
ਕਿੰਨੀਆਂ ਪੋਰੀਆਂ ਦੀਆਂ ਤੇ ਪੋਰੀਆਂ ਗਿਣ ਲੈ, ਤੈਨੂੰ ਗਿਣਦੀ ਆਉਂਦੀ
ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਉੱਨੀ, ਉੱਨੀ ਆ, ਵੀਹ ਰੱਖ ਲੈ ਚੱਲ ਤੂੰ, ਉਹ ਦੋ ਪਾ ਲਾ।
ਨਹੀਂ ਹੈ। ਉਹਦਾ ਨੇ ਜਗਦੀਪ ਨੇ ਤੇਈ ਪੋਰੀ ਜਾਂਦੀਆਂ ਕਹਿੰਦਾ,
ਬਾਬੇ ਆ ਦੇ ਲਾ ਹੁਣ।
ਇਹ ਅਠਾਰਾਂ ਮਾਸੜੇ ਵਜਨ ਚ ਦੱਬਦਾ ਏ।
ਆਦਮੀ ਨੇ ਛੱਬੀ ਦੀ ਹੈ।
ਉਹਦਾ ਵੀ ਢਾਈ ਉਹਦਾ ਕਿੱਲੋ ਦਾ ਵਜ਼ਨ ਗੰਨਾ ਤਾਂ ਫਿਰ
ਅੱਛਾ,
ਉਹ ਦੋ ਕਿਲੋ ਇੱਕ ਸੌ ਗ੍ਰਾਮ ਦਾ, ਦੋ ਕਿੱਲੋ ਇੱਕ ਸੌ ਗ੍ਰਾਮ, ਇਹ ਦੋ
ਹੈ
ਫਿਰ ਤੂੰ ਜਿੱਤ,
ਕਿਲੋ ਪੰਜ ਸੌ।
ਮੇਰੇ ਕੋਲ ਢਾਈ ਦੇਣਾ ਇਹਦਾ
ਫਿਰ ਤੂੰ ਫਿਰ ਤੂੰ ਜਿੱਤ ਗਿਆ
ਨਾ ਨਾ, ਦੋ ਕਿਲੋ ਪੰਜ ਸੌ ਗ੍ਰਾਮ।
ਮੈਂ ਜਰਾ ਝੜ ਕੇ ਲਿਆ।
ਹੈਂ, ਫਿਰ ਜਿੱਤ ਗਿਆ ਵਿੰਦਰ।
ਝੜ
ਦੋ ਕਿੱਲੋ ਢਾਈ ਕਿੱਲੋ ਦਾ ਹੈ ਇੱਕ ਗੰਨਾ।
ਹਾਂ
ਇਹ ਪੰਜਾਹ ਕਿੱਲੋ ਦੀ ਭਰੀ ਚ ਮਾਸੜ ਕਿੰਨੇ ਪਏ?
ਹੈ।
ਪਤਾ ਨਹੀਂ। ਹਾਂ
ਵੀਹ ਪਏ, ਵੀਹ ਗੰਨਿਆਂ ਦੇ ਹੋ ਗਿਆ,
ਯਾਰ
ਹਾਂ, ਵੀਹ ਦਾ ਪੰਜਾਹ ਕਿਲੋ,
ਵੀਹ ਦਾ ਪੰਜਾਹ ਕਿੱਲੋ।
ਚਾਲੀ ਦਾ। ਹਾਂ
ਲੈ
ਨਾ
ਹਾਂ ਵੀਹ ਦਾ ਪੰਜਾਹ ਕਿਲੋ।
ਹੁਣ ਤੈਨੂੰ ਠੀਕ ਹੈ ਦੱਸਿਆ।
ਚਾਲੀ ਦਾ
ਹਾਂ,
ਵੀਹ ਦਾ ਪੰਜਾਹ ਕਿਲੋ ਇਹਦਾ ਪਾਰਟੀ ਹੋ ਗਈ।
ਅੱਸੀ ਲਿਆਉਂਗਾ, ਚਾਲੀ ਦਾ ਅੱਸੀ ਲਿਆਊਗਾ, ਅੱਸੀ ਦੇ ਉੱਪਰ।
ਪਾਲਟੀ ਵਿੰਦਰ ਫਿਰ ਤਾਂ ਬਣਦੀ ਆ।
ਆ ਨਾ ਲੈ, ਮੈਂ ਕਿਹਾ ਯਾਰ ਵੱਢ ਕੇ ਗਿਰਨ ਲੱਗਿਆ ਮੈਂ ਖੜੀ ਖੜੀ, ਮੈਂ ਦਹੀਂ ਗੰਨਾ ਆਹ ਮੋਟਰਸਾਈਕਲ ਰੱਖ ਲਿਆ ਫਿਰ।
ਹੂੰ, ਹਾਂ, ਅੱਛਾ, ਰਾਜ ਵੀ ਪੁੱਛਿਆ ਹੋਣਾ ਵੀ ਕਿੱਥੇ ਤੇ ਲਏ ਆ।
ਨਾ ਨਾ
ਹਾਂ, ਵੀ ਬਾਂਸ ਕਿੱਥੇ ਤੇ ਲਏ ਆ ਇਹ?
ਨਹੀਂ, ਗੰਨਾ ਠੀਕ ਹੈ।
ਠੀਕ ਆ, ਅਠਾਰਾਂ ਮਾਸੜ ਜਾਨ ਵਾਲਾ ਗੰਨਾ।
ਗੰਨੇ ਦੀ ਇਹ ਫੋਟੋ ਅੱਜ ਵੀਡੀਓ ਵੀ ਦੇਖਦਾ, ਅੱਜ ਦੇਖਦਾ, ਪਤਾ ਨਹੀਂ ਕੱਲ ਦੇਖਦਾ। ਤੇ ਪਾਕਿਸਤਾਨ ਦਾ ਤਾਂ ਗੰਨਾ ਹੈ ਨਾ, ਪਾਕਿਸਤਾਨ ਵਿੱਚ
ਹਾਂ,
ਹਾਂ
ਅੱਛਾ
ਆ ਖੰਭੇ ਜਿੱਡਾ ਗੰਨਾ, ਖੰਭੇ ਜਿੱਡਾ ਗੰਨਾ।
ਅੱਛਾ,
ਇੱਕ ਨਹੀਂ ਭਰੀਆਂ ਉਹਨਾਂ ਦੀ ਐਡੀਆਂ ਲੰਬੀਆਂ।
ਉਹ ਆਏ ਤਾਂ ਹੁਣ ਜਿਹੜਾ ਉੱਥੇ ਵਾਲਾ ਕਿਹੜਾ ਵਿੰਦਰ ਨਾਲ ਘੋੜੀਆਂ ਨਾਲ ਬੰਨ੍ਹਦਾ ਗੰਨਾ ਹਨਾ, ਉਹ ਕਿੰਨਾ ਲੰਬਾ ਹੋਊਗਾ?
ਆਹੋ।
ਘੋੜੀ ਜਿਹੜੀ ਦੂਜੀ ਰੰਗ ਵਾਲੀ ਹੁੰਦੀ ਉਹਦੇ ਨਾਲ ਬੰਨ੍ਹਦਾ।
ਉਹ ਆਹੋ ਮੈਂ ਸਮਝ ਗਿਆ ਕਿਹੜੇ ਲੈਵਲ ਦਾ ਆਦਾ ਵੀ ਸਿੱਧਾ ਬੀਜਦੇ ਉਹ।
ਉਹ ਸਿਆੜਾ ਚ ਹੁੰਦਾ ਚਾਰ ਫੁੱਟ ਪਰ। ਮੈਨੂੰ ਚਾਰ ਪਰ ਹੁੰਦਾ ਕਿ ਜ਼ਿਆਦਾ?
ਚੱਲ ਹੂੰ ਨਹੀਂ ਆਉਂਦੀ।
ਨੀਂਦ ਆਉਂਦੀ ਹੈ,
ਨੀਂਦ ਨਹੀਂ ਆਉਂਦੀ, ਮਿਲ ਆਉਂਦਾ ਸਲਾਣਾ ਵੀ ਜਾਣਾ ਬਾਟ ਬਹੁਤ ਹੈ,
ਵੇਲਾ ਆਉਂਦਾ।
ਨਹੀਂ ਨਹੀਂ
ਹਾਂ
ਪਰ ਬਾਟ ਪੈਰੀ ਲੈ ਜਾਂਦੀ ਹੈ।
ਬਾਹਰ ਪਿਆਰੀ ਲੱਗ
ਹੁਣ ਮੈਂ ਮੋਟਰਸਾਈਕਲ 'ਤੇ ਜਾ ਕੇ ਆਇਆ ਰਿਸ਼ਤੇਦਾਰੀ 'ਚ, ਮੈਨੂੰ ਆਇਆ ਲੱਗਦਾ ਵੀ ਆਹੀ ਆਉਣਾ ਪਿੰਡ।
ਆਹ ਫੁੱਕਣੀ ਹੋ ਜਾਂਦਾ ਬਸ।
ਪੰਜ ਛੇ ਦਿਨ ਹੋ ਗਏ ਲਗਾਤਾਰ ਜਾਂਦੇ ਨੂੰ। ਜਾਂਦਾ ਮੈਂ ਰੋਡ ਨੂੰ ਆ ਸੱਠ ਦੀ ਸਪੀਡ 'ਤੇ ਮੋਟਰਸਾਈਕਲ ਜਾਂਦਾ, ਆਪਣੀ ਸਪੀਡ 'ਤੇ ਲੰਘ ਜਾ ਜਦੇ ਸਤਾਈ ਅਠਾਈ ਮਿੰਟ ਵਿੱਚ ਉਸਰੇ।
ਹਾਂ ਹੂੰ
ਬਾੜਾ ਧੂਰੀ ਹੋਏਗਾ ਜਾਂ ਸੱਤ ਘੰਟੇ ਲੱਗਦੇ ਜਾਣ ਨੂੰ।
ਹਾਂ, ਪਰ ਟ੍ਰੈਫਿਕ ਬਹੁਤ ਆ ਬਾਈ, ਬੱਸ ਕਰਾਈ ਪਈ ਆ ਟ੍ਰੈਫਿਕ ਦੀ ਤਾਂ ਪੁੱਛੇ ਨਾ ਕੁਛ।
ਹੁਣ ਤਾਂ ਟ੍ਰੈਫਿਕ ਬਹੁਤ ਆ। ਹੂੰ
ਔਰ ਸਾਰੇ ਕਾਨੂੰਨ ਹਿੱਲੇ ਪਏ ਆ, ਕਿਸੇ ਨੂੰ ਕੋਈ ਸੁਣੇ ਨਹੀਂ ਹੈਗਾ ਕਿਹੜੇ ਨਾਲ ਕਿੱਧਰ ਜਾਣਾ, ਪਤਾ ਹੀ ਨਹੀਂ ਲੱਗਦਾ ਹੈਗਾ।
ਹੂੰ
ਮੋਟਰਸਾਈਕਲ ਵਾਲਾ ਵੀ ਥੋਂ ਹੀ ਮੋੜ ਕੇ ਪਾਸੇ ਕਹਿੰਦਾ, ਪਿੱਛੇ ਕੋਈ ਦੇਖਦੀ ਨਹੀਂ ਅੱਗੇ ਪਿੱਛੇ, ਕੋਈ ਪਰਵਾਹ ਨਹੀਂ ਹੈਗੀ।
ਐਨੇ ਹਾਈਵੇ ਨਿਕਲ ਲਏ, ਇੰਨਾ ਕੁਛ ਹੋ ਲਿਆ ਫਿਰ।
ਮੈਂ ਕਹਿੰਦਾ ਪੁੱਛੇ ਨਾ ਕੋਈ। ਮੋਰਿੰਡੇ ਵੜ ਗਿਆ ਸ਼ਹਿਰ ਚ, ਨਹਿਰ ਦੇ ਲਾਈਨ ਦੇ ਥੱਲੇ ਨੂੰ ਪੁਲ ਬਣਾਇਆ ਵਾ।
ਹੂੰ
ਮੈਂ ਕਹਿੰਦਾ ਇੰਨਾ ਧੱਕਾ ਕਦੇ ਪਏ ਨਹੀਂ ਹੁੰਦਾ ਜਿੰਨਾ ਉੱਥੇ ਪੈਂਦਾ।
ਅੱਛਾ
ਹਾਂ, ਬਾੜੀ ਨਹੀਂ ਉਹਦੇ ਉੱਤੇ, ਉੱਥੇ ਫੇਰ ਜਾਮ ਲੱਗਦਾ ਜਿਹੜਾ ਫਾਟਕ ਬੰਦ ਹੋਏ ਹੁੰਦੇ। ਇਹੋ ਜਿਹਾ ਹਾਲ ਹੋਇਆ ਵਾ। ਪਤਾ ਨਹੀਂ ਟ੍ਰੈਫਿਕ ਵਧੀ ਵੀ ਹੈ, ਪਤਾ ਨਹੀਂ ਸਾਨੂੰ ਦੋ ਦੋ ਦੇਖਣ ਲੱਗ ਗਏ। ਫਰਕ ਤਾਂ ਹੈਗਾ ਕੁਛ, ਮੈਂ ਤਾਂ ਆਹੀ ਕਹਿੰਦਾ ਫਰਕ ਤਾਂ ਕੋਈ ਨਾ ਕੋਈ ਹੈਗਾ।
ਆਹੋ ਕਿਆ ਪਤਾ ਮਾਰ ਤੈਨੂੰ ਨਹੀਂ ਦੋ ਦੋ ਦੇਖਣੇ ਚਾਹੀਦੇ, ਦੇਖਣੇ ਚਾਹੀਦੇ ਆ।
ਇਹਨੂੰ ਵਿੰਦਰ ਨੂੰ ਇਹਨੂੰ ਇਹ
ਹਾਂ
ਲਗਾ ਤੇ।
ਦੇਖਣਾ ਚਾਹੀਦਾ।
ਉਹ ਭਾਈ ਜਾ ਲੰਬੀ ਡਰਾਈਵਰੀ ਕਰਦਾ ਇਹ, ਤੂੰ ਹੋਰੇ ਕੋ ਸਮਝਿਆ।
ਮੈਂ ਤਾਂ ਵੀ ਐਂ ਲੱਗਿਆ ਵੀ ਅੱਜ ਬਹੁਤ ਭੀੜ ਲੱਗੀ, ਬਹੁਤ ਭੀੜ ਲੱਗੀ ਉਹਨਾਂ ਮੈਂ ਤਾਂ ਉੱਥੇ।
ਉਹ ਵੀ ਧੁੰਦ 'ਚ ਜਾਂਦਾ ਵਿਚਾਰਾ ਇਹ। ਹੂੰ ਹੂੰ ਖੰਨੇ ਸ਼ਹਿਰ 'ਚ ਟਾਈਮ ਲੱਗਿਆ ਕਹਿੰਦਾ।
ਇੱਕ ਕਾਲਾ ਹਰੀਕੇ ਕਾਲਾ ਹੈ, ਇੱਕ ਦੂਜੇ ਦੇ ਮੂਹਰੇ ਹੀ ਫਸੀ ਜਾਂਦੇ, ਮੂਹਰੇ ਹੀ ਆ ਕੇ ਫਸੀ ਜਾਂਦੇ।
ਹਾਂ
ਟ੍ਰੈਫਿਕ ਤੇ ਬਾਕੀ ਹੈਵੀ ਹੈ। ਅੱਜ ਹੁਣ ਜਦ ਮੈਂ ਮੁੜ ਕੇ ਆਇਆ ਨਾ, ਜਿਹੜਾ ਸੋਲਕਾ ਟੋਲ ਪਲਾਜ਼ਾ ਹੈ, ਉਹ ਜਿਹੜਾ ਕਿੱਡਾ ਗਰਾਊਂਡ ਦਾ ਪਿੱਛੇ ਨੂੰ ਖੁੱਲ੍ਹਾ ਹੀ ਪਿਆ ਲਾਈਨਾਂ ਲਾਉਣ ਵਾਸਤੇ, ਉਹ ਸਾਰਾ ਹੀ ਭਰਿਆ ਵਾ, ਸੜਕ ਵਿੱਚ ਲਾਈਨਾਂ ਲੱਗਣ ਲੱਗ ਗਈਆਂ।
ਹੂੰ ਹੂੰ ਹਾਂ ਹਾਂ
ਦੱਸ ਜੇ ਟ੍ਰੈਫਿਕ ਤਾਂ ਹੀ ਲੱਗਦੀ ਨਾ, ਮਤਲਬ ਭਰਿਆ ਪਿਆ ਉਹ ਵੀ ਉੱਥੇ।
ਅੱਛਾ ਹਾਂ
ਪਤਾ ਨਹੀਂ ਉਹਨਾਂ ਦੇ ਜੁਗਾੜ ਜਿਹਾ ਖਰਾਬ ਹੈ।
ਆਹੋ
ਜਿਹੜਾ ਇਹਨਾਂ ਨੇ ਤਿੰਨ ਮਿੰਟ ਕਿਹਾ ਵਾ ਉੱਥੇ ਤਾਂ ਮੈਂ ਕਹਿੰਦਾ ਅੱਧਾ ਅੱਧਾ ਘੰਟਾ ਬੰਦਾ ਖੜ ਕੇ ਨਿਕਲੂ।
ਹੂੰ
ਲੋਕ ਗੱਡੀਆਂ ਵਿੱਚ ਨਿਕਲ ਕੇ ਆਪ ਪੱਥਰ ਖਿੱਚਣ ਲੱਗੇ ਹੋਏ, ਉਹਨਾਂ ਕਹਿੰਦਾ ਇੱਧਰ ਨੂੰ ਲਿਖਾਓ ਸਾਨੂੰ, ਇੱਧਰ ਨੂੰ ਲਿਖਾਓ, ਉੱਧਰ ਨੂੰ ਲਿਖਣ ਦਿੰਦੇ।
ਹਾਂ ਹਾਂ।
ਅੱਛਾ ਮਾੜਾ ਹੀ ਹਾਲ ਆ ਫਿਰ ਤਾਂ।
ਹਾਂ, ਇਹੋ ਜਿਹਾ ਹਾਲ ਹੋਇਆ ਵਾ। ਪਤਾ ਨਹੀਂ ਕੱਚ ਹੋਏ ਚੱਕ ਹੋਣਾ ਹਲੇ।
ਇਹ ਔਖਾ ਚੱਕ ਹੋਣਾ ਬਾਈ। ਚਲੋ ਬਾਈ ਬਾਕੀ ਠੀਕ ਆ ਜੀ,
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਬੰਦੇ, ਸਤਿ ਸ਼੍ਰੀ ਅਕਾਲ ਜੀ।
ਚੱਲ ਜੀ।